ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਨੀ ਮੈਂ ਨੱਚਣਾ ਮਈਆ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਮਈਆ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚ ਨੱਚ ਕਰਨੀ ਕਮਾਲ, ਅੱਜ ਮੈਨੂੰ ਨੱਚ ਲੈਣ ਦੇ। ਸਾਲਾਂ ਪਿੱਛੋਂ ਉੱਚਿਆਂ ਪਹਾੜਾਂ ਵਾਲੀ ਭਗਤਾਂ ਦੇ ਘਰ ਆਈ ਏ। ਸਾਲਾਂ ਪਿੱਛੋਂ ਉੱਚਿਆਂ ਪਹਾੜਾਂ ਵਾਲੀ ਭਗਤਾਂ ਦੇ ਘਰ ਆਈ ਏ। ਜਾਵੇ ਨਾ ਸੰਭਾਲੀ ਅੱਜ ਸਾਰਿਆਂ ਤੋਂ, ਖੁਸ਼ੀ ਵੱਖਰੀ ਹੀ ਛਾਈ ਏ। ਜਾਵੇ ਨਾ ਸੰਭਾਲੀ ਅੱਜ ਸਾਰਿਆਂ ਤੋਂ, ਖੁਸ਼ੀ ਵੱਖਰੀ ਹੀ ਛਾਈ ਏ। ਭੁੱਲ ਜਾਣਾ ਅੱਜ ਜੱਗ ਦਾ ਖਿਆਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਮਈਆ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚ ਨੱਚ ਕਰਨੀ ਕਮਾਲ, ਅੱਜ ਮੈਨੂੰ ਨੱਚ ਲੈਣ ਦੇ। ਮਿਲਣੀਆਂ ਮਿੱਠੀਆਂ ਸੌਗਾਤਾਂ ਅੱਜ, ਬਹਿ ਜਾਓ ਸਾਰੇ ਝੋਲੀ ਅੱਡ ਕੇ। ਮਿਲਣੀਆਂ ਮਿੱਠੀਆਂ ਸੌਗਾਤਾਂ ਅੱਜ, ਬਹਿ ਜਾਓ ਸਾਰੇ ਝੋਲੀ ਅੱਡ ਕੇ। ਦੁਨੀਆ ਦੀ ਮਾਲਕ ਦੇ ਕਰ ਲੋ ਦੀਦਾਰ, ਬੈਠੀ ਆ ਅੱਜ ਸਜ ਧਜ ਕੇ। ਦੁਨੀਆ ਦੀ ਮਾਲਕ ਦੇ ਕਰ ਲੋ ਦੀਦਾਰ, ਬੈਠੀ ਆ ਸਜ ਧਜ ਕੇ। ਪੂਰੇ ਹੋਣੇ ਅੱਜ ਦਿਲ ਦੇ ਸਵਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਮਈਆ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੱਚ ਨੱਚ ਕਰਨੀ ਕਮਾਲ, ਅੱਜ ਮੈਨੂੰ ਨੱਚ ਲੈਣ ਦੇ। ਕੰਜਕਾਂ ਦਾ ਰੂਪ ਧਾਰ ਨੱਚਦੀ ਤੇ ਭਗਤ ਵਜਾਉਂਦੇ ਤਾਲੀਆਂ। ਕੰਜਕਾਂ ਦਾ ਰੂਪ ਧਾਰ ਨੱਚਦੀ ਤੇ ਭਗਤ ਵਜਾਉਂਦੇ ਤਾਲੀਆਂ। ਨੀ ਤਾਂ ਕਬੋਆਂ ਵਾਲੀ ਮਿੱਟੀਆਂ ਜੋ ਲਕੀਰਾਂ ਮਾੜੀਆਂ, ਨੀ ਤਾਂ ਕੰਬੂਆਂ ਵਾਲੀ ਦੇ ਹੱਥਾਂ ਚੋਂ ਮਿਟਾਈਆਂ ਲਕੀਰਾਂ ਮਾੜੀਆਂ। ਸ਼ੇਰਾਂ ਵਾਲੀ ਅੱਜ ਹੋਈ ਏ ਦਿਆਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚ ਨੱਚ ਕਰਨੀ ਕਮਾਲ, ਅੱਜ ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ, ਮੈਨੂੰ ਨੱਚ ਲੈਣ ਦੇ।